ਦਿੜਬਾ ਦੇ ਪਿੰਡ ਬਘਰੋਲ 'ਚ ਇੱਕ ਦਰਜਨ ਤੋਂ ਵੱਧ ਮੁਸਲਿਮ ਭਾਈਚਾਰੇ ਦੇ ਪਰਿਵਾਰ ਲੰਬੇ ਸਮੇਂ ਤੋਂ ਰਹਿ ਰਹੇ ਨੇ, ਜਿਨ੍ਹਾਂ ਨੇ ਹੁਣ ਪੰਜਾਬ ਸਰਕਾਰ ਅਤੇ ਪ੍ਰਸ਼ਾਸਨ ਅੱਗੇ ਮੰਗ ਕੀਤੀ ਹੈ ਕਿ ਸਾਡੇ ਪਿੰਡ ਅੰਦਰ ਮੁਰਦਾ ਦਫਨਾਉਣ ਲਈ ਕਬਰਾਂ ਦੀ ਕੋਈ ਜਗ੍ਹਾ ਨਹੀਂ, ਜਦਕਿ ਸਾਡੇ ਪਰਿਵਾਰਾਂ ਵਿੱਚ ਕੋਈ ਵੀ ਅਣਸੁਖਾਵੀਂ ਘਟਨਾ ਵਾਪਰਦੀ ਹੈ ਤਾਂ ਉਸ ਮੁਰਦੇ ਨੂੰ ਦਫਨਾਉਣ ਲਈ ਸਾਡੇ ਕੋਲ ਕਿਸੇ ਤਰ੍ਹਾਂ ਦੀ ਕੋਈ ਜਗ੍ਹਾ ਨਹੀਂ, ਜਿੱਥੇ ਸਾਨੂੰ ਮੁਰਦਾ ਦਫਨਾਉਣ ਲਈ ਵੀ ਖੱਜਲ ਖੁਆਰ ਹੋਣਾ ਪੈਂਦਾ ਹੈ। ਉਹਨਾਂ ਕਿਹਾ ਕਿ ਪਿਛਲੇ ਸਮੇਂ ਦੌਰਾਨ ਪਿੰਡ ਦੀ ਪੰਚਾਇਤ ਨੇ ਸਾਨੂੰ ਆਪਣੇ ਪੱਧਰ ਤੇ ਕਬਰਾਂ ਦੀ ਜਗ੍ਹਾ ਦੇ ਦਿੱਤੀ ਸੀ, ਜਿਸ ਵਿੱਚ ਲੋਕ ਆਪਣੇ ਘਰਾਂ ਵਿੱਚ ਹੋਈਆਂ ਅਣਸੁਖਾਵੀਂ ਮੌਤਾਂ ਤੋਂ ਬਾਅਦ ਮੁਰਦਿਆਂ ਨੂੰ ਦਫਨਾ ਦਿੰਦੇ ਸਨ, ਜਿਸ ਤੋਂ ਬਾਅਦ ਹੁਣ ਉਹ ਕਬਰਾਂ ਵਿੱਚੋਂ ਕੋਈ ਮੁਰਦਾ ਦਫਨਾਉਣ ਲਈ ਜਗ੍ਹਾ ਨਹੀਂ ਰਹੀ, ਸਗੋਂ ਉਸ ਪੰਚਾਇਤੀ ਜਗ੍ਹਾ ਨੂੰ ਪੰਚਾਇਤ ਵੱਲੋਂ ਠੇਕੇ ਤੇ ਦੇ ਦਿੱਤਾ ਹੈ ਤੇ ਉਸ ਵਿੱਚ ਫਸਲ ਉਗਾਈ ਜਾ ਰਹੀ ਹੈ। ਉਹਨਾਂ ਇਹ ਵੀ ਕਿਹਾ ਕਿ ਅਸੀਂ ਕਈ ਵਾਰ ਸਰਪੰਚ ਨੂੰ ਕਹਿ ਚੁੱਕੇ ਹਾਂ ਕਿ ਸਾਡੇ ਇਸ ਮਸਲੇ ਦਾ ਹੱਲ ਕੀਤਾ ਜਾਵੇ, ਜਦ ਕਿ ਇਸ ਪਿੰਡ ਵਿੱਚ ਇੱਕ ਦਰਜਨ ਦੇ ਕਰੀਬ ਮੁਸਲਮ ਭਾਈਚਾਰੇ ਦੇ ਪਰਿਵਾਰ ਰਹਿੰਦੇ ਨੇ। ਜਿਸ ਦਿਨ ਦਾ ਪਿੰਡ ਵਸਿਆ ਹੈ, ਉਸ ਦਿਨ ਦੇ ਹੀ ਅਸੀਂ ਇਸ ਪਿੰਡ ਵਿੱਚ ਰਹਿੰਦੇ ਹਾਂ ਤੇ ਇਸੇ ਪਿੰਡ ਵਿੱਚ ਵੋਟ ਵੀ ਪਾਉਂਦੇ ਹਾਂ, ਜਦ ਕਿ ਸਾਨੂੰ ਪਿੰਡ ਦੇ ਵਸਨੀਕ ਹੀ ਨਹੀਂ ਮੰਨਿਆ ਜਾਂਦਾ। ਉਹਨਾਂ ਕਿਹਾ ਕਿ ਅਸੀਂ ਕਈ ਵਾਰ ਪ੍ਰਸ਼ਾਸਨ ਨੂੰ ਵੀ ਮਿਲ ਚੁੱਕੇ ਹਾਂ ਤੇ ਸਾਡੀ ਇਸ ਮੰਗ ਵੱਲ ਕੋਈ ਗੌਰ ਨਹੀਂ ਕੀਤੀ। ਇਸ ਮੌਕੇ ਮੁਸਲਿਮ ਭਾਈਚਾਰੇ ਦੇ ਆਗੂਆਂ ਨੇ ਮੀਡੀਆ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਪੰਜਾਬ ਸਰਕਾਰ ਦੇ ਵੱਲੋਂ ਹੁਣ ਸਾਡੀਆਂ ਕਬਰਾਂ ਦੇ ਲਈ 5 ਲੱਖ ਰੁਪਏ ਗ੍ਰਾਂਟ ਪਾਈ ਗਈ ਹੈ। ਸਰਕਾਰ ਵੱਲੋਂ ਗ੍ਰਾਂਟ ਤਾਂ ਪਾ ਦਿੱਤੀ ਹੈ, ਪਰ ਅਸੀਂ ਉਸ ਗ੍ਰਾਂਟ ਕਿਸ ਜਗ੍ਹਾ ਤੇ ਲਾਈਏ ਜਦ ਸਾਡੇ ਕੋਲ ਕੋਈ ਕਾਗਜ਼ਾਂ ਵਿੱਚ ਜਗ੍ਹਾ ਹੀ ਨਹੀਂ। ਉਹਨਾਂ ਮੰਗ ਕੀਤੀ ਹੈ ਕਿ ਸਾਡੀਆਂ ਕਬਰਾਂ ਦੀ ਜਗ੍ਹਾ ਜਲਦ ਸਾਨੂੰ ਦਿੱਤੀ ਜਾਵੇ, ਨਹੀਂ ਤਾਂ ਫਿਰ ਅੱਗੇ ਆਉਣ ਵਾਲੇ ਸਮੇਂ ਵਿੱਚ ਜੇਕਰ ਕਿਸੇ ਤਰ੍ਹਾਂ ਦੀ ਕੋਈ ਅਣਸੁਖਾਵੀਂ ਘਟਨਾ ਵਾਪਰੇਗੀ, ਅਸੀਂ ਉਸ ਮ੍ਰਿਤਕ ਦੇਹ ਨੂੰ ਸੜਕ ਤੇ ਰੱਖ ਕੇ ਪ੍ਰਦਰਸ਼ਨ ਕਰਾਂਗੇ। ਇਸ ਮੌਕੇ ਹੋਰ ਕੀ ਗੱਲਬਾਤ ਹੋਈ ਹੈ, ਸੁਣੋ ਪੂਰੀ ਖਬਰ।
ਤੇ ਇੱਥੇ ਆਪਾਂ ਨੂੰ ਪਹਿਲਾਂ ਪੰਚਾਇਤ 5 ਸਾਲ ਪਹਿਲਾਂ ਆਪਾਂ ਨੂੰ ਉਰੇ ਆਹ ਦਿੱਤੀ ਦੀ ਕਬਰਾਂ ਵਾਸਤੇ ਜਗ੍ਹਾ ਜੀ, ਤੇ ਪਹਿਲਾਂ ਵਾਲੇ ਸਰਪੰਚ ਨੇ ਦਿੱਤੀ ਦੀ, ਕਰਮਜੀਤ ਸਰਪੰਚ ਨੇ ਜੀ। ਤੇ ਉਹ ਤੋਂ ਬਾਅਦ ਜਿਹੜਾ ਹੁਣ ਸਰਪੰਚ ਬਣਿਆ ਗਾ ਆਪਣਾ ਤਾਰੀ ਮਾਨ ਜੀ, ਉਹਨੇ ਸਾਨੂੰ ਕਿਹਾ ਗਾ ਵੀ ਤੁਹਾਡੀਆਂ ਉੱਥੇ ਕਬਰਾਂ ਜਿਹੜੀਆਂ ਪਹਿਲਾਂ ਵਾਲੀਆਂ ਨੇਗੇ, ਉਹਦੇ ਲਵੇ ਤੁਹਾਨੂੰ ਕਬਰਾਂ ਦੇ ਦਾਂਗੇ ਹੋਰ। ਤੇ ਉਹ ਤੋਂ ਬਾਅਦ ਉਹਨੇ ਸਾਨੂੰ ਇਹ ਵੀ ਕਿਹਾ, ਮੇਰੀ ਦਾਦੀ ਦੀ ਜਦੋਂ ਡੈਥ ਹੋਈ ਹੈਗੀ, ਅਸੀਂ ਨੇ ਉਹਨੂੰ ਇੱਕ ਵਾਰੀ ਕਿਹਾ ਵੀ ਭਾਈ ਉੱਥੇ ਜਾ ਕੇ ਕਬਰਾਂ 'ਚ ਕੋਈ ਥਾਂ ਨਹੀਂ ਹੈਗੀ ਹੋਰ ਦਫਨਾਉਣ ਵਾਸਤੇ। ਤੇ ਉਹਨੇ ਸਾਨੂੰ ਇਹ ਕਿਹਾ ਹੈਗਾ ਵੀ ਜਿਹੜੀਆਂ ਤੁਹਾਨੂੰ ਪਹਿਲਾਂ ਕਬਰਾਂ ਦੇ ਲਵੇ ਥਾਂ ਦਿੱਤਾ ਹੋਇਆ ਹੈਗਾ, ਵੀ ਉੱਥੇ ਤੁਸੀਂ ਉਹ ਕਰ ਲਓ, ਵੀ ਦਫਨਾ ਸਕਦੇ ਹੋਗੇ। ਤੇ ਤੁਹਾਨੇ ਪਿੱਲਰ ਜੇ ਵੀ ਲਾਏ ਹੋਏ ਨੇਗੇ, ਤਾਰ ਵੀ ਫੇਰੀ ਹੋਈ ਆ, ਕੰਡਾ ਤਾਰ ਵੀ ਫੇਰੀ ਹੋਈ ਆ। ਤੇ ਅਸੀਂ ਦਫਨਾਉਣ ਵੀ ਲੱਗ ਰਹੇ ਸੀ ਮੇਰੀ ਦਾਦੀ ਨੂੰ ਉੱਥੇ, ਤੇ ਉੱਥੇ ਸਾਨੂੰ ਦੋ ਤਿੰਨ ਘਰਾਂ ਨੇ ਉੱਥੇ, ਜਿਹਨਾਂ ਇਹ ਹੁਣ ਕਹਿ ਰਹੇ ਨੇ ਵੀ ਪਾਰਕ ਬਣਾਵਾਂਗੇ, ਤੇ ਦੋ ਤਿੰਨ ਘਰਾਂ ਨੇ ਸਾਨੂੰ ਰੋਕਿਆ ਵੀ ਕਹਿੰਦੇ ਭਾਈ ਅਸੀਂ ਇੱਥੇ ਪਾਰਕ ਬਣਾਵਾਂਗੇ ਤੇ ਇੱਥੇ ਆਹ ਉਹ ਨਹੀਂ ਕਰਦੇ, ਦਫਨਾਉਣ ਨਹੀਂ ਦੇਣਾ ਹੈਗਾ। ਤੇ ਅਸੀਂ ਨੇ ਫਿਰ ਮੈਂਬਰ ਨਾਲ ਵੀ ਗੱਲ ਕਰੀ ਸੀ। ਅਸੀਂ ਇੱਕ ਵਾਰੀ ਪਹਿਲਾਂ ਵੀ ਕਿਹਾ ਸੀ ਵੀ ਬਈ ਅਸੀਂ ਆਹ ਕਰਾਵਾਂਗੇ, ਖਬਰ ਲਵਾਉਣੀ ਹੈ ਇਹ ਗੱਲ ਦੀ, ਜੇ ਤੁਸੀਂ ਉਹ ਕਰੋਗੇ। ਫਿਰ ਸਾਨੂੰ ਇਹਨਾਂ ਨੇ ਉਲਟਾ ਕਿਹਾ ਵੀ ਤੁਹਾਡੇ ਸਾਰੀ ਪੰਚਾਇਤ ਖਿਲਾਫ ਹੋਊ। ਤੇ
ਹੁਣ ਤੁਹਾਡੇ ਕੋਲੇ ਕੋਈ ਦਫਨਾਉਣ ਵਾਸਤੇ ਕੋਈ ਜਗ੍ਹਾ ਹੈ ਨਹੀਂ?
ਹੁਣ ਹੀ ਦਫਨਾਉਣ ਵਾਸਤੇ ਕੋਈ ਜਗ੍ਹਾ ਨਹੀਂ ਹੈਗੀ ਸਾਡੇ ਕੋਲੇ। ਕੱਲ ਨੂੰ ਰੱਬ ਨਾ ਕਰੇ 19 21 ਹੁੰਦੀ ਹੈਗੀ, ਕੋਈ ਸਾਡੇ ਪਰਿਵਾਰ ਚੋਂ ਜਾਂਦਾ ਗਾ, ਫਿਰ ਉਹ ਤੋਂ ਬਾਅਦ ਤਾਂ ਜਿਹੜੀ ਮੇਰੀ ਦਾਦੀ ਦੀ ਕਬਰ ਸੀਗੀ, ਉਹ ਜਮਾਂ ਗੇਟਾਂ ਦੇ ਵਿਚਾਲੇ ਹੈ ਜੀ। ਇੱਧਰ ਵੀ ਇੱਕ ਗਮਲਾ ਆ ਗਿਆ, ਇੱਧਰ ਵੀ ਗਮਲਾ ਆ ਗਿਆ, ਵਿਚਾਲੇ ਕਬਰ ਵੱਟੀ ਹੋਈ ਹੈ ਜੀ।
ਮੰਨ ਲਓ ਕੋਈ ਜਗ੍ਹਾ ਨਹੀਂ ਦਿੱਤੀ ਜਾਂਦੀ, ਫਿਰ ਅਗਲਾ ਸੰਘਰਸ਼ ਕੀ ਹੈ?
ਜਦੋਂ ਹੀ ਸਾਡੇ ਪਰਿਵਾਰ ਚੋਂ ਕੋਈ ਉਹ ਹੁੰਦਾ ਵਾ, ਰੱਬ ਨਾ ਕਰੇ ਵੀ ਵੈਸੇ ਵੀ ਕੋਈ ਪਰਿਵਾਰ ਚੋਂ ਪੂਰਾ ਹੁੰਦਾ ਗਾ ਸਾਡੇ ਚੋਂ ਮੁਸਲਿਮ ਭਾਈਚਾਰੇ ਚੋਂ, ਤਾਂ ਅਸੀਂ ਕੁਛ ਵੀ ਨਹੀਂ ਕਰਨਾ ਹੈਗਾ ਉੱਥੇ, ਤਾਂ ਅਸੀਂ ਦੜਬੇ ਲਿਜਾ ਕੇ ਡੈੱਡ ਬੋਡੀ ਉਹ ਤੋਂ ਬਾਅਦ ਉੱਥੇ ਰੱਖ ਕੇ ਮੇਨ ਰੋਡ 'ਤੇ ਧਰਨਾ ਹੀ ਲਾਉਣਾ ਗਾ, ਹੋਰ ਕੁਛ ਨਹੀਂ ਕਰਨਾ।
ਕੀ ਨਾਮ ਹੈ?
ਜਗਸੀਰ ਖਾਨ ਜੀ।
ਹਾਂ, ਕਿਹੜਾ ਪਿੰਡ?
ਬਘਰੋਲ ਜੀ।
ਅੱਜ ਜਿਹੜਾ ਤੁਸੀਂ ਇਹ ਜ਼ਮੀਨ ਦੇ ਵਿੱਚ ਖੜੇ ਹੋ, ਕਣਕ ਬੀਜੀ ਹੋਈ ਹੈ, ਇਹ ਕੀ ਜ਼ਮੀਨ ਹੈ, ਇਹ ਕੀ ਤੁਹਾਡਾ ਰੌਲਾ ਹੈ?
ਇਹ ਜੀ ਸਾਨੂੰ ਕਬਰਸਤਾਨ ਨੂੰ ਥਾਂ ਦਿੱਤਾ ਤੀ ਜੀ, ਸਾਡੇ ਕੋਲ ਕਬਰਸਤਾਨ ਨੂੰ ਥਾਂ ਨਹੀਂ ਤੀ ਜੀ। ਜਿਹੜੀਆਂ ਪੁਰਾਣੀਆਂ ਕਬਰਾਂ ਤੀਆਂ ਜੀ ਸਾਡੀਆਂ, ਉਹ ਭਰ ਗਈਆਂ ਤੀਆਂ ਜੀ। ਉਹ 5 ਸਾਲ ਇਹ ਲੰਘ ਗਏ ਜੀ, ਪਹਿਲਾਂ ਵਾਲੀ ਪੰਚਾਇਤ ਨੇ ਦਿੱਤਾ ਤੀ ਜੀ। ਇਹ ਥਾਂ ਅੱਧਾ ਕਿੱਲਾ ਦਿੱਤਾ ਤੀ ਜੀ ਵੀ ਸਾਨੂੰ ਸਾਡੇ ਕੋਲੇ ਜਗ੍ਹਾ ਨਹੀਂ ਹੈਗੀ ਜੀ। ਅਸੀਂ ਕਿਹਾ ਜੀ, ਉਹਨਾਂ ਨੇ ਸਾਨੂੰ ਆਹ ਅੱਧਾ ਕਿੱਲਾ ਜਗ੍ਹਾ ਦਾ ਦਿੱਤਾ ਜੀ। ਤੇ ਹੁਣ ਵਾਲੀ ਪੰਚਾਇਤ ਨੇ ਕਿਹਾ ਜੀ ਵੀ ਤੁਹਾਨੂੰ ਭਾਈ ਉਧਰ ਪੁਰਾਣੀਆਂ ਕਬਰਾਂ ਦੇ ਲਵੇ ਜਗ੍ਹਾ ਦੇ ਦਾਂਗੇ ਆ। ਅਸੀਂ ਕਿਹਾ ਜੀ ਵੀ ਸਾਡਾ ਫਾਇਦਾ ਹੋ ਜਾਊਗਾ, ਪੁਰਾਣੀਆਂ ਕਬਰਾਂ ਦੇ ਲਵੇ ਹੋ ਜਾਣਗੀਆਂ। ਅਸੀਂ ਉਹਨਾਂ ਦੀ ਗੱਲ ਮੰਨ ਕੇ ਜੀ ਆਹ ਅੱਧੇ ਕਿੱਲੇ ਦੇ ਆਲੇ ਦੁਆਲੇ ਬਾਉਂਡਰੀ ਵੱਜੀ ਹੋਈ ਸੀ, ਉਹ ਢੇੜਤੀ ਜੀ। ਅਸੀਂ ਆਪ ਅੰਗੂਠੇ ਲਾਤੇ ਵੀ ਚਲੋ ਜੀ ਅਸੀਂ ਉਹ ਸਾਨੂੰ ਉੱਧਰ ਦੇ ਦਿਓ। ਤੇ ਉੱਧਰ ਸਾਡੇ ਆਲੇ ਦੁਆਲੇ ਤਾਰ ਫਰਿਆਤੀ ਜੀ, ਬੁਰਜੀਆਂ ਲਵਾਤੀਆਂ, ਕਹਿੰਦੇ ਵੀ ਇਹ ਥਾਂ ਤੁਹਾਡਾ। ਅਸੀਂ ਆਖਿਆ ਸਰਪੰਚ ਸਾਹਿਬ ਨੂੰ ਵੀ ਬੇਨਤੀ ਹੈ, ਸਰਪੰਚ ਸਾਹਿਬ ਸਾਨੂੰ ਲਿਖਤੀ ਰੂਪ ਚ ਦੇ ਦਿਓ। ਸਰਪੰਚ ਤਾਰੀ ਮਾਨ ਆ ਜੀ। ਕਹਿੰਦੇ ਜੀ ਕੋਈ ਗੱਲ ਨਹੀਂ ਵੀ ਲਿਖਾ ਦਾਂਗੇ, ਅਸੀਂ ਆਪ ਲਿਖਾ ਦਾਂਗੇ। ਤੇ ਜੀ ਉਦੋਂ ਬਾਅਦ ਹੁਣ ਜੀ ਦੂਸਰੇ ਉੱਥੇ ਆਲੇ ਦੁਆਲੇ ਘਰਾਂ ਵਾਲੇ, ਉਹਨਾਂ ਨਾਲ ਸਾਡਾ ਕੋਈ ਗਿਲਾ ਸ਼ਿਕਵਾ ਨਹੀਂ ਜੀ, ਸਾਡੇ ਪਿੰਡ ਦੇ ਬੰਦੇ ਨੇ, ਨਗਰ ਦੇ ਬੰਦੇ ਨੇ, ਉਹ ਵਿਚਾਰੇ ਉੱਥੇ ਭਰਤ ਪਾ ਰਹੇ ਨੇ। ਹੁਣ ਅਸੀਂ ਅੱਜ ਉਹਨਾਂ ਨੂੰ ਪੁੱਛਿਆ, ਉਹ ਕਹਿੰਦੇ ਬਈ ਅਸੀਂ ਪਾਰਕ ਬਣਾਵਾਂਗੇ ਜੀ ਉਰੇ। ਅਸੀਂ ਸਰਪੰਚ ਸਾਹਿਬ ਨੂੰ ਕਿਹਾ ਜੀ ਵੀ ਉਹ ਪਾਰਕ ਬਣਾ ਰਹੇ ਨੇ ਜੀ ਉੱਥੇ, ਵੀ ਐਂ ਕਰਕੇ ਜੀ ਸਾਡਾ ਥਾਂ ਤੀ ਉਹ। ਉਹ ਕਹਿੰਦੇ ਕੋਈ ਗੱਲ ਨਹੀਂ, ਬਣਾ ਲਾਂ ਦੋ ਵੀ ਤੁਹਾਨੂੰ ਦੇ ਦਾਂਗੇ। ਅਸੀਂ ਆਖਿਆ ਵੀ ਸਾਨੂੰ ਜਾਂ ਤਾਂ ਪੁਰਾਣਾ ਦੇ ਦਿਓ ਜੀ, ਵੀ ਸਾਨੂੰ ਚਾਹੇ ਉੱਥੇ ਦਵਾਓ। ਹੁਣ ਸਾਡੀ ਇਹੀ ਬੇਨਤੀ ਹੈ ਵੀ ਸਾਡਾ ਮਸਲਾ ਹੱਲ ਹੋਣਾ ਚਾਹੀਦਾ ਜੀ।
ਤੁਹਾਡੇ ਕੋਲੇ ਹੁਣ ਕੋਈ ਬੰਦਾ ਦਫਨਾਉਣ ਵਾਸਤੇ ਪਾਰਕ?
ਕੋਈ ਜਗ੍ਹਾ ਨਹੀਂ ਹੈਗੀ ਜੀ। ਸਾਡੀ ਚਾਚੀ ਗੁਜ਼ਰ ਗਈ ਤੀ ਜੀ 15 ਦਿਨ ਪਹਿਲਾਂ, ਅਸੀਂ ਉੱਥੇ ਬਾਰ ਦੇ ਵਿੱਚ ਦਫਨਾਈ ਆ ਜੀ। ਦੋ ਤਿੰਨ ਨਾ ਕਬਰਾਂ ਦਾ ਗੇਟ ਆ ਜੀ, ਜਿਹੜਾ ਗੇਟ ਆ ਮੇਨ ਗੇਟ ਆ ਜੀ, ਉੱਥੇ ਦਫਨਾਈ ਆ। ਮਤਲਬ ਹੁਣ ਉੱਥੇ ਤਿੰਨ ਚਾਰ ਵਾਰੀ ਅਸੀਂ ਕਬਰ ਪੱਟੀ ਜੀ, ਥੱਲੋਂ ਕਬਰ ਨਿਕਲ ਆਉਂਦੀ ਤੀ, ਫੇਰ ਉਦੋਂ ਬਾਅਦ ਦਫਨਾਈ ਆ ਜੀ। ਵੀ ਸਾਡੀ ਤਾਂ ਸਾਰੇ ਨਗਰ ਦੇ ਮੂਹਰੇ, ਸਾਡਾ ਕੋਈ ਨਗਰ ਨਾਲ ਕੋਈ ਗਿਲਾ ਸ਼ਿਕਵਾ ਨਹੀਂ ਹੈਗਾ। ਸਾਡੀ ਨਗਰ ਦੇ ਮੂਹਰੇ ਬੇਨਤੀ ਆ ਵੀ ਅਸੀਂ ਵੀ ਪਿੰਡ 'ਚ ਰਹਿੰਦੇ ਆ, ਸਾਨੂੰ ਵੀ ਸਾਡਾ ਬਣਦਾ ਹੱਕ ਕਬਰਸਤਾਨ ਨੂੰ ਥਾਂ ਦਿੱਤਾ ਜਾਵੇ। ਅਸੀਂ ਕਿਹੜਾ ਕੋਈ ਆਪਦੇ ਬੀਜਣ ਵਾਹੁਣ ਵਾਸਤੇ ਮੰਗ ਰਹੇ ਹਾਂ।
ਮਹਿਕਮੇ ਨੂੰ ਕੋਈ, ਪ੍ਰਸ਼ਾਸਨ ਨੂੰ ਕੋਈ ਐਪਲੀਕੇਸ਼ਨ, ਕੋਈ ਕਿਸੇ ਤਰ੍ਹਾਂ ਦੀ ਲਿਖਤੀ ਸ਼ਿਕਾਇਤ ਦਿੱਤੀ ਹੈ?
ਦਿੱਤੀ ਆ ਜੀ, ਅਸੀਂ ਐਸਡੀਐਮ ਸਾਹਿਬ ਦੇ ਵੀ ਪੇਸ਼ ਹੋਏ ਤੇ ਜੀ, ਉਹਨਾਂ ਨੇ ਗਾਹਾਂ ਬੀਡੀਪੀਓ ਸਾਹਿਬ ਦੇ ਭੇਜਤੇ ਤੇ ਜੀ, ਉਹ ਬੀਡੀਪੀਓ ਸਾਹਿਬ ਸਾਨੂੰ ਮਿਲੇ ਨਹੀਂ ਜੀ, ਕਹਿੰਦੇ ਸੋਮਵਾਰ ਨੂੰ ਮਿਲਾਂਗੇ। ਤੇ ਹੋਰ ਵੀ ਅਸੀਂ ਪਹਿਲਾਂ ਵੀ ਬਥੇਰਾ ਫਿਰੇ ਜੀ, ਸਾਡਾ ਕੋਈ ਹਲੇ ਮਸਲਾ ਹੱਲ ਨਹੀਂ ਹੋਇਆ ਜੀ।
ਮੁੱਖ ਮੰਤਰੀ ਭਗਵੰਤ ਮਾਨ ਪਿਛਲੇ ਮਹੀਨੇ ਤੁਹਾਡੇ ਪਿੰਡ 'ਚ ਆਏ ਸੀ, ਤੁਸੀਂ ਉਹਨਾਂ ਨੂੰ ਮਿਲੇ ਨਹੀਂ?
ਜੀ। ਮਿਲਣ ਦਾ ਮੌਕਾ ਹੀ ਨਹੀਂ ਮਿਲਿਆ ਜੀ।
ਮੌਕਾ ਨਹੀਂ ਮਿਲਿਆ ਜੀ, ਮੌਕਾ ਨਹੀਂ ਮਿਲਿਆ। ਇਕੱਠ ਜ਼ਿਆਦੇ ਤੀ ਜੀ, ਵੀ ਪਬਲਿਕ ਜ਼ਿਆਦੇ ਤੀ, ਮੌਕਾ ਮਿਲਿਆ ਹੀ ਨਹੀਂ। ਅਸੀਂ ਗੱਲਾਂ ਪਹੁੰਚਾਉਣ ਦੀ ਆਪਦੀ ਬਥੇਰੀ ਕੋਸ਼ਿਸ਼ ਕੀਤੀ ਜੀ, ਸਾਡੀ ਕੋਈ ਗੱਲ ਪਹੁੰਚੀ ਹੋ ਨਹੀਂ ਜੀ ਅੱਜ ਤੱਕ।
ਹੁਣ ਕੀ ਮੰਗ ਕਰਦੇ ਹੋ?
ਹੁਣ ਅਸੀਂ ਤਾਂ ਇਹੀ ਮੰਗ ਕਰਦੇ ਹਾਂ ਜੀ, ਚਾਹੇ ਤਾਂ ਸਾਨੂੰ ਤਾਂ ਆਹੀ ਅੱਧਾ ਕਿੱਲਾ ਦੇ ਦੇਣਾ, ਨਹੀਂ ਸਾਨੂੰ ਉੱਧਰ ਦੇ ਦੇਣਾ ਪੁਰਾਣੀਆਂ ਕਬਰਾਂ ਦੇ ਲਵੇ। ਸਾਡੀ ਤਾਂ ਬੇਨਤੀ ਹੈ ਜੀ ਨਗਰ ਦੇ ਮੂਹਰੇ ਵੀ ਸਾਨੂੰ ਕਬਰਸਤਾਨ ਵਾਸਤੇ ਥਾਂ ਦਿੱਤਾ ਜਾਵੇ। ਪਰਮਾਤਮਾ ਨਾ ਕਰੇ ਅੱਜ ਸਾਡੇ ਕੋਈ ਗੱਲਬਾਤ ਹੋ ਜਾਏ ਜੀ, ਸਾਡੇ ਬੰਦਾ ਦਫਨਾਉਣ ਨੂੰ ਜਗ੍ਹਾ ਹੈ ਨਹੀਂ ਜੀ ਅੱਜ।
ਜੇ ਕੋਈ ਤੁਹਾਨੂੰ ਨਹੀਂ ਜਗ੍ਹਾ ਦਿੱਤੀ ਜਾਂਦੀ ਜਾਂ ਕੋਈ ਇਸ ਤਰ੍ਹਾਂ ਦੀ ਕੋਈ ਘਟਨਾ ਵਾਪਰਦੀ ਹੈ, ਕੋਈ ਬੰਦਾ ਤੁਹਾਡਾ ਮੰਨ ਲਓ ਰੱਬ ਨਾ ਕਰੇ ਕੋਈ ਉਮੀਦ ਹੁੰਦੀ ਹੈ, ਤਾਂ ਉਹਨੂੰ ਦਫਨਾਉਣ ਵਾਸਤੇ ਜਗ੍ਹਾ ਨਹੀਂ ਤਾਂ ਕੀ ਤੁਹਾਡਾ ਪ੍ਰਦਰਸ਼ਨ ਹੋਊਗਾ?
ਪ੍ਰਦਰਸ਼ਨ ਦਾ ਜੀ ਜਿਹੜਾ ਕੁਛ ਅੱਗੇ ਫਿਰ ਸਾਰੇ ਕਹਿਣਗੇ ਜੀ ਉਹੀ ਕਰਾਂਗੇ ਜੀ, ਜਿੱਥੇ ਤੱਕ ਪਹੁੰਚੇਗਾ ਪਹੁੰਚਾਂਗੇ ਜੀ। ਫਿਰ ਵੀ ਸਾਡੀ ਤਾਂ ਬੇਨਤੀ ਆ ਨਗਰ ਮੂਹਰੇ, ਕੋਈ ਸਾਡਾ ਜ਼ੋਰ ਨਹੀਂ ਹੈਗਾ ਜੀ, ਨਗਰ ਮੂਹਰੇ ਬੇਨਤੀ ਕਰਦੇ ਆ, ਸਰਪੰਚ ਮੂਹਰੇ ਵੀ, ਸਰਪੰਚ ਵੀ ਸਾਡਾ ਵਧੀਆ, ਵੀ ਸਾਨੂੰ ਜਗ੍ਹਾ ਦੇ ਦੇ। ਸਾਡੇ ਨਾਲ ਕਿਹੜਾ ਕੋਈ ਤੁਹਾਡਾ ਤੇਰਾ ਰੋਸਾ ਹੈ? ਅਸੀਂ ਆਪਦੇ ਬੀਜਣ ਵਾਸਤੇ ਨਹੀਂ ਮੰਗ ਰਹੇ ਜੀ, ਕਾਸੇ ਵਾਸਤੇ ਨਹੀਂ ਮੰਗ ਰਹੇ, ਅਸੀਂ ਤਾਂ ਆਪਦਾ ਬੰਦਾ ਦੱਬਣ ਵਾਸਤੇ ਮੰਗ ਰਹੇ, ਕਬਰਸਤਾਨ ਆ, ਸਾਡਾ ਹੱਕ ਵੀ ਬਣਦਾ ਜੀ।
8 ਘਰ ਆਂ ਜੀ ਅਸੀਂ ਉਰੇ।
ਸਾਰੇ ਪਿੰਡ 'ਚ?
ਹਾਂ ਜੀ।
ਅੱਛਾ, ਹੁਣ ਜਦੋਂ ਕੋਈ ਕਿਸੇ ਤਰ੍ਹਾਂ ਦੀ ਕੋਈ ਅਣਸੁਖਾਵੀਂ ਘਟਨਾ ਹੋ ਜਾਂਦੀ ਹੈ ਤਾਂ ਫਿਰ ਕਿਸੇ ਨੂੰ ਦਫਨਾਉਣ ਵਾਸਤੇ ਜਗ੍ਹਾ ਮਿਲਦੀ ਨਹੀਂ?
ਸਾਨੂੰ ਕੋਈ ਜਗ੍ਹਾ ਨਹੀਂ ਹੈਗੀ ਜੀ ਕਿਤੇ। ਸਾਡੀ ਹੱਥ ਬੰਨ੍ਹ ਕੇ ਬੇਨਤੀ ਹੈ ਵੀ ਸਾਨੂੰ ਦੇਖ, ਸਾਡੀ ਕਿਸੇ ਨਾਲ ਲੜਾਈ ਨਹੀਂ, ਸਾਡੀ ਕਿਸੇ ਨਾਲ ਪੜ੍ਹਾਈ ਨਹੀਂ, ਵੀ ਸਾਨੂੰ ਜਗ੍ਹਾ ਮਿਲਣੀ ਚਾਹੀਦੀ ਹੈ। ਜੇ ਜਗ੍ਹਾ ਨਹੀਂ ਦੇ ਸਕਦੇ ਤਾਂ ਅਸੀਂ ਤਾਂ ਫਿਰ ਦੜਬੇ ਰੋਡ ਤੇ ਜੀ ਆਪਦਾ ਧਰਨਾ ਲਾ ਸਕਦੇ ਹਾਂ।
ਕਿੰਨੇ ਸਮੇਂ ਤੋਂ ਤੁਸੀਂ ਉਰੇ ਰਹਿ ਰਹੇ ਹੋ?
ਆ ਉਰੇ ਰਹਿ ਰਹੇ ਜੀ ਅਸੀਂ, ਸਾਰੀ ਜ਼ਿੰਦਗੀ ਹੋ ਗਈ ਜੀ।
ਜਿੱਦਾਂ ਦਾ ਪਿੰਡ ਬੰਨਿਆ?
ਹਾਂ ਜੀ, ਉਦੋਂ ਦੀ ਆ ਜੀ।
ਕਿੰਨੇ ਟਾਈਮ ਤੋਂ ਤੁਸੀਂ ਰਹਿ ਰਹੇ ਹੋ ਪਿੰਡ 'ਚ? ਤੁਸੀਂ ਸਾਰੀ ਗੱਲ ਦੱਸੋ ਕਿ
ਸਾਡਾ ਤਾਂ ਪਿਛੋਕੜ ਧੁਰੋਂ ਹੀ ਆ ਜੀ, ਜਿੱਦਣ ਦਾ ਪਿੰਡ ਬਣਿਆ ਹੋਇਆ। ਸਾਡੇ ਦਾਦੇ ਪੜਦਾਦੇ ਉਰੀ ਨੇ, ਬਘਰੌਲ ਪਿੰਡ 'ਚ ਰਹਿੰਦੇ ਆ ਜੀ ਅਸੀਂ। ਸਾਰੀ ਉਮਰ ਸਾਡੀ ਇੱਥੇ ਹੀ ਨਿਕਲ ਗਈ ਜੀ।
ਤੇ ਕਬਰਾਂ ਵਾਸਤੇ ਜਗ੍ਹਾ ਤੁਹਾਨੂੰ ਮਿਲਦੀ ਨਹੀਂ?
ਨਾ ਜੀ, ਕੋਈ ਕਬਰਾਂ ਵਾਸਤੇ ਜਗ੍ਹਾ ਨਹੀਂ ਮਿਲੀ ਹੈਗੀ।
ਕੀ ਕਹਿਣਾ ਚਾਹੁੰਦੇ?
ਹੁਣ ਅਸੀਂ ਤਾਂ ਇਹੀ ਕਹਿਣਾ ਚਾਹੁੰਦੇ ਹਾਂ ਜੀ, ਜਦੋਂ ਸਾਡਾ ਕੋਈ ਬਾਈ ਚਾਂਸ ਨਾ ਇਹੋ ਜਿਹਾ ਚਾਂਸ ਹੋਵੇ, ਪਰਮਾਤਮਾ ਕਾਹਨੂੰ ਕਰੇ ਵਕਤ ਪੈ ਜੇ, ਜੇ ਕੋਈ ਬੰਦਾ ਇਹੋ ਜਿਹਾ ਹੋ ਗਿਆ ਜੀ, ਅਸੀਂ ਤਾਂ ਦਿੜਬੇ ਧਰਨਾ ਲਾਵਾਂਗੇ ਰੋਡ ਦੇ ਉੱਪਰ ਧਰ ਕੇ ਡੈਥ ਜਿਹੜੀ ਹੈਗੀ ਆਪਣੀ।
ਤੁਹਾਡਾ ਸਵਾਲ 100% ਸਹੀ ਹੈ ਜੀ। ਜਿਹੜੇ ਉਹ ਮੁਸਲਿਮ ਭਾਈਚਾਰਾ ਸਾਡਾ, ਉਹਨਾਂ ਦੀਆਂ ਜਿਹੜੀਆਂ ਕਬਰਾਂ ਬਣੀਆਂ ਹੋਈਆਂ, ਉਹ ਕਬਰਾਂ ਤਕਰੀਬਨ ਉਹ ਸੰਪੂਰਨ ਹੋ ਗਈਆਂ ਨੇ। ਜੇ ਉਹ ਕੋਈ ਸਾਡੇ ਪਿੰਡ ਕੋਈ ਅਚਾਨਕ ਕੋਈ ਪਰਿਵਾਰ ਦੇ ਜੀਅ ਦੀ ਡੈਥ ਹੁੰਦੀ ਹੈ ਤਾਂ ਜਦੋਂ ਉਹਨੂੰ ਦਫਨਾਇਆ ਜਾਂਦਾ ਹੈ, ਤਾਂ ਨੀਚੋਂ ਜਿਹੜੀ ਪਹਿਲਾਂ ਕੋਈ ਡੈੱਡ ਬੋਡੀ ਆ ਉਹ ਉੱਪਰ ਆ ਜਾਂਦੀ ਹੈ। ਇਹ ਚੀਜ਼ ਕਰਕੇ ਉਹਨਾਂ ਨੂੰ ਮੁਸਲਮਾਨ ਭਾਈਚਾਰੇ ਨੂੰ ਬਹੁਤ ਮੁਸ਼ਕਲਾਂ ਆ ਰਹੀਆਂ ਨੇ।
ਤੇ ਉਹਨਾਂ ਦੀ ਮੰਗ ਵੀ ਇਹੀ ਹੈ ਕਿ ਪਿੱਛੇ ਜਿਹੇ ਜਿਹੜਾ ਹੈਗਾ ਇਸ ਤਰ੍ਹਾਂ ਦੀ ਘਟਨਾ ਵਾਪਰੀ ਕਿ ਉਹਨਾਂ ਦੀ ਜਿਹੜੀ ਡੈੱਡ ਬੋਡੀ ਆ ਉਹ ਕਬਰਾਂ ਦੇ ਗੇਟ ਦੇ ਉੱਪਰ ਦਫਨਾਉਣੀ।
ਦੇਖੋ, ਇਹ ਗੱਲ ਮੈਂ ਉੱਥੇ ਇਹ ਮੈਂ ਐਵੇਂ ਕਹਾ ਵੀ ਹਾਂ ਉੱਥੇ ਉਹ ਡੈੱਡ ਬੋਡੀ ਜਿਹੜੀ ਦਫਨਾਈ ਗਈ ਹੈ, ਪਰ ਮੁਸ਼ਕਲ ਆਈ ਆ ਉਸ ਦਿਨ। ਮੈਨੂੰ ਵੀ ਇਹ ਗੱਲ ਦਾ ਪਤਾ ਲੱਗਾ ਸੀ, ਪਰ ਹੁਣ ਸਾਡੀ ਪੰਚਾਇਤ ਨਹੀਂ ਹੈ।
ਸਾਡੇ ਪੰਚਾਇਤ ਕਾਲ ਜਿਹੜਾ ਪੂਰਾ ਹੋ ਗਿਆ। ਸੋ ਮੈਨੂੰ ਇਹ ਵੀ ਪਤਾ ਲੱਗਿਆ ਵੀ ਗੌਰਮੈਂਟ ਨੇ ਉਹਨਾਂ ਨੂੰ ਪੈਸੇ ਵੀ ਦਿੱਤੇ ਆ ਕਬਰਾਂ ਵਾਸਤੇ। ਸੋ ਮੈਂ ਤਾਂ ਸਰਕਾਰ ਨੂੰ ਬੇਨਤੀ ਕਰਦਾ ਵੀ ਉੱਥੇ ਜਗ੍ਹਾ ਹੈ, ਕਬਰਾਂ ਦੇ ਨਾਲ ਲੱਗਵੀਂ ਜਗ੍ਹਾ ਹੈਗੀ ਆ, ਪਰ ਉੱਥੇ ਲਵੇ ਵਾਲੇ ਘਰ ਵੀ ਆਪਦਾ ਜਿਹੜੇ ਉੱਥੇ ਉਹ ਜਿਹੜੇ ਘਰ ਹੈ ਉਹਨਾਂ ਨੂੰ ਪਹਿਲਾਂ ਕਿਸੇ ਹੋਰ ਮਹੱਤਵ ਵਾਸਤੇ ਦਿੱਤੀ ਗਈ ਸੀ। ਸੋ ਮੈਂ ਪ੍ਰਸ਼ਾਸਨ ਨੂੰ ਇਸੇ ਮੁੱਦੇ ਤੇ ਬੇਨਤੀ ਕਰਦਾ ਵੀ ਇਹ ਦੋਹੇ ਤਰ੍ਹਾਂ ਦਾ ਮਸਲਾ ਹੱਲ ਕਰਿਆ ਜਾਵੇ, ਨਾਲੇ ਉਹਨਾਂ ਦਾ ਵੀ ਉਹਨਾਂ ਨੂੰ ਦਿੱਤਾ ਜਾਵੇ, ਨਾਲੇ ਇਹਨਾਂ ਦਾ ਵੀ ਜਿਹੜੀ ਇਹਨਾਂ ਦੀ ਮੁਸ਼ਕਲ ਜ਼ਿਆਦਾ ਵੱਡੀ ਹੈ, ਵੀ ਇਹਨਾਂ ਦੀ ਮੁਸ਼ਕਲ ਨੂੰ ਹੱਲ ਕਰਿਆ ਜਾਵੇ, ਜੋ ਵੀ ਕੋਈ ਗ੍ਰਾਂਟ ਹੈ ਉਹ ਸਹੀ ਜਗ੍ਹਾ ਤੇ ਸਹੀ ਵਰਤੋਂ ਜਾ ਸਕੇ।
ਉਹਨਾਂ ਦਾ ਇਹ ਵੀ ਕਹਿਣਾ ਹੈਗਾ ਕਿ ਕਹਿੰਦੇ ਸਾਡਾ ਪਿੰਡ ਵਸਿਆ, ਅਸੀਂ ਇੱਥੇ ਹੀ ਜੰਮੇ ਪਲੇ ਹਾਂ, ਇੱਥੇ ਸਾਡੀ ਵੋਟ ਬਣੀ ਹੋਈ ਹੈ, ਪਰ ਪਿੰਡ ਦੇ ਵਿੱਚ ਸਾਨੂੰ ਜਿਹੜਾ ਹੈਗਾ ਕਬਰਾਂ ਵਾਸਤੇ ਕਿਸੇ ਵੀ ਸਰਪੰਚ ਵੱਲੋਂ ਜਗ੍ਹਾ ਅਲਾਟ ਨਹੀਂ ਕਰਵਾਈ।
ਅਸਲ 'ਚ ਕਾਰਨ ਕੀ ਹੈ, ਅਸਲ 'ਚ ਪ੍ਰੋਬਲਮ ਕੀ ਹੈ, ਜਿਹੜੀਆਂ ਪੰਚਾਇਤੀ ਜਗ੍ਹਾ ਨੇ ਉਹ ਪਿੰਡ ਤੋਂ ਨਹੀਂ ਨਹੀਂ ਕਰਦੇ 15 ਕਿੱਲਿਆਂ ਦੀ ਦੂਰੀ ਤੇ ਨੇ। ਦੂਰੀ ਤੇ ਜਾਣ ਤੋਂ ਇਹਨਾਂ ਨੂੰ ਮੁਸ਼ਕਲ ਆਉਂਦੀ ਹੈ ਵਿਚਾਰਿਆਂ ਨੂੰ, ਐਡੀ ਦੂਰ ਆ, ਅਗਲਾ ਆਪਣੀ ਡੈੱਡ ਬੋਡੀ ਤੁਰ ਕੇ ਜਾਣਾ ਬਹੁਤ ਔਖਾ, ਉਹ ਕੱਚੇ ਰਸਤੇ ਨੇ। ਫਿਰ ਜਿਹੜੀ ਜਗ੍ਹਾ ਤੇ ਇਹ ਕਹਿੰਦੇ ਆ ਮੁਸਲਮਾਨ ਭਾਈਚਾਰਾ ਕਹਿੰਦਾ ਵੀ ਸਾਨੂੰ ਇੱਥੇ ਕੁ ਮਿਲਣੀ ਚਾਹੀਦੀ ਆ, ਉਹ ਇਹਨਾਂ ਦੀਆਂ ਪੁਰਾਣੀਆਂ ਕਬਰਾਂ ਦੇ ਨਜ਼ਦੀਕ ਹੈ। ਪਰ ਉੱਥੇ ਪ੍ਰੋਬਲਮ ਇਹ ਆਉਂਦੀ ਹੈ ਵੀ ਦੂਜੇ ਪਰਿਵਾਰ ਨੇ ਉਹ ਕਹਿੰਦੇ ਨੇ ਵੀ ਸਾਨੂੰ ਇਹ ਹੁੱਡੀਆਂ ਵਗੈਰਾ ਵਾਸਤੇ ਸਰਕਾਰ ਦੀ ਸਾਨੂੰ ਦਿੱਤੀ ਹੋਈ ਹੈ। ਪਰ ਬੇਨਤੀ ਉਹੀ ਆਉਂਦੀ ਹੈ ਨਾ ਵੀ ਮਸਲਾ ਇੱਕੋ ਹੈ ਵੀ ਚਲੋ ਇਹਨਾਂ ਦਾ ਵੀ ਕੁਛ ਨਾ ਕੁਛ ਹੱਲ ਹੋ ਸਕੇ ਤੇ ਉਹਨਾਂ ਦਾ ਹੀ ਮਨ ਖੜਾਈ ਹੋ ਸਕੇ ਉਹ ਜਗ੍ਹਾ ਤੇ।
ਪ੍ਰਸ਼ਾਸਨ ਨੂੰ ਸਰਪੰਚ ਮਿਲੇ ਹੋ ਜਾਂ ਸਰਕਾਰ ਨੂੰ ਕੋਈ ਬੇਨਤੀ ਕਰਨੀ ਚਾਹੁੰਦੇ ਕਿ ਇਸ ਮਸਲੇ ਦਾ ਹੱਲ?
ਅਸਲ 'ਚ ਇਸ ਮਸਲੇ ਤੇ ਕੋਈ ਪਹਿਲਾਂ ਕੋਈ ਗੱਲ ਨਹੀਂ ਹੋਈ, ਇਹਨਾਂ ਪਰਿਵਾਰਾਂ ਵੱਲੋਂ ਵੀ ਕੋਈ ਐਡੀ ਇਹ ਮਸਲੇ ਤੇ ਗੱਲ ਨਹੀਂ ਹੋਈ। ਇਹ ਉਦੋਂ ਗੱਲ ਹੁੰਦੀ ਹੈ ਜਦੋਂ ਕੋਈ ਪਿੰਡ 'ਚ ਕੋਈ ਇਹੋ ਜਿਹੀ ਅਣਸੁਖਾਵੀਂ ਘਟਨਾ ਵਾਪਰਦੀ ਹੈ। ਪਿਛਲੀ ਜਦੋਂ ਮੇਰੀ ਪੰਚਾਇਤ ਰਹੀ ਹੈ, ਮੈਂ ਤਾਂ ਆਪਦੀ ਪੰਚਾਇਤ ਜਦੋਂ ਮੈਂ ਜ਼ਮੀਨ ਦੀ ਮਿਣਤੀ ਕਰਾਈ ਸੀ, ਉਸ ਟਾਈਮ ਮੈਂ ਇਹਨਾਂ ਦੀ ਰਸਤੇ ਦੀ ਵੀ ਸਾਰੀ ਜਿਹੜੀ ਮਿਣਤੀ ਕਰਵਾ ਕੇ ਦਿੱਤੀ ਸੀ, ਜਿਹੜਾ ਕਬਰਾਂ 'ਚ ਜਾਂਦਾ ਸੀ ਉਹ ਵੀ ਰੁਕਿਆ ਹੋਇਆ ਸੀ। ਤੇ ਹੁਣ ਤਾਂ ਮੇਨ ਮੁੱਦਾ ਇਹੀ ਹੈ ਵੀ ਮੈਂ ਤਾਂ ਪ੍ਰਸ਼ਾਸਨ ਨੂੰ ਆਪਾਂ ਬੇਨਤੀ ਕਰ ਸਕਦੇ ਹਾਂ ਵੀ ਸਰ ਹੁਣ ਅਸੀਂ ਤਾਂ ਸਾਡੀ ਤਾਂ ਪੰਚਾਇਤ ਭੰਗ ਹੈ, ਜਿੱਥੇ ਸਾਡੀ ਕਿਤੇ ਜ਼ਰੂਰਤ ਆ ਅਸੀਂ ਨਾਲ ਖੜਨ ਨੂੰ ਤਿਆਰ ਹਾਂ, ਦੋਨੇ ਤਰ੍ਹਾਂ ਦੇ ਅਸੀਂ ਵਿੱਚ ਬਹਿ ਕੇ ਨਿਬੇੜਾ ਕਰਾਉਣ ਨੂੰ ਵੀ ਤਿਆਰ ਹਾਂ ਜੇ ਸਾਡੀ ਪ੍ਰਸ਼ਾਸਨ ਜ਼ਿੰਮੇਵਾਰੀ ਲਾਉਂਦਾ।
ਕੀ ਲੱਗਦਾ ਕਿ ਇਹ ਜਗ੍ਹਾ ਜਿਹੜੀ ਅਲਾਟ ਹੋਣੀ ਚਾਹੀਦੀ?
ਹਾਂ ਜ਼ਰੂਰ, ਮੁਸਲਮਾਨ ਭਾਈਚਾਰਾ ਉਹ ਆਪਣੀ ਪਰਿਵਾਰ ਨੇ, ਬੇਸ਼ੱਕ ਸਾਡੀਆਂ ਕਾਸਟਾਂ ਅਸੀਂ ਸਿੱਖ ਆ ਜਾਂ ਉਹ ਮੁਸਲਮਾਨ ਆ ਕੋਈ ਹਿੰਦੂ ਆ, ਪਰ ਹੈਗੇ ਤਾਂ ਪਿੰਡ ਦੇ ਆ।
ਕਿੰਨੇ ਕੁ ਪਰਿਵਾਰ?
ਉੱਥੇ ਘੱਟ ਤੋਂ ਘੱਟ 10 ਤੋਂ 12 ਪਰਿਵਾਰ ਹੈਗੇ ਆ ਪਿੰਡ ਦੇ। ਮੁਸ਼ਕਲ ਬਹੁਤ ਵੱਡੀ ਹੈ, ਇਹ ਨਹੀਂ ਕਿ ਮੁਸ਼ਕਲ ਹੈ ਨਹੀਂ, ਮੁਸ਼ਕਲ ਹੈਗੀ ਹੈ, ਪਰ ਜਦੋਂ ਦੋ ਧਿਰਾਂ ਬਣ ਜਾਣ ਨਾ, ਉੱਥੇ ਤਾਂ ਵਿੱਚ ਬਹਿ ਕੇ ਸਮਝੌਤਾ ਹੋਊਗਾ। ਮੇਰੇ ਕੋਲੇ ਦੋਨੇ ਧਿਰਾਂ ਸੀ, ਮੈਂ ਸਭ ਨੂੰ ਬੇਨਤੀ ਕਰੀ ਆ ਵੀ ਆਪਾਂ ਪ੍ਰਸ਼ਾਸਨ ਦੇ ਥਰੂ ਇਹਨੂੰ ਨਿਬੇੜਾਂਗੇ, ਕਿਸੇ ਨੇ ਆਪ ਚੋਂ ਕੋਈ ਵਾਧੀ ਨਹੀਂ ਕਰਨੀ, ਵਾਧੀ ਮਾੜੀ ਹੁੰਦੀ ਹੈ। ਪਰ ਦੋਨੇ ਧਿਰਾਂ ਨੇ ਮੇਰੀ ਗੱਲ ਵੀ ਸੁਣੀ, ਸਾਰਿਆਂ ਨੇ ਕਿਸੇ ਨਾਲ ਕੋਈ ਵਾਧੀ ਨਹੀਂ ਕਰੀ।
ਪੰਚਾਇਤ
ਹੁਣ ਸਾਰਾ ਮੇਰੇ ਲਵੇ ਵੀ ਇਹ ਗੱਲ ਆਈ ਹੈ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ, ਮੈਂ ਸਰਕਾਰ ਨੂੰ ਬੇਨਤੀ ਕਰਦਾ, ਮੰਤਰੀ ਸਾਹਿਬ ਨੂੰ ਬੇਨਤੀ ਕਰਦਾ ਵੀ ਐਸਡੀਐਮ ਸਾਹਿਬ ਦੀ ਡਿਊਟੀ ਲਾ ਦੇਣ,
ਪੰਚਾਇਤ ਅਫਸਰ ਨੂੰ ਧਿਆਨ ਦੇਣਾ।
ਪੰਚਾਇਤ ਦੇ ਅਫਸਰ ਨੂੰ ਵੀ ਧਿਆਨ ਦੇਣਾ ਚਾਹੀਦਾ ਤਾਂ ਕਿ ਜੋ ਇਹ ਮਸਲਾ ਨਾ ਉਹ ਹੱਲ ਹੋ ਸਕੇ, ਪਿੰਡ ਦੇ ਵਿੱਚ ਭਾਈਚਾਰਾ ਖਰਾਬ ਨਾ।
ਸੰਗਰੂਰ ਤੋਂ ਗੁਲਜ਼ਾਰ ਮੱਲੀ ਦੀ ਰਿਪੋਰਟ।